Mohali police ਨੇ ਫੜ ਲਏ ਫਰਜ਼ੀ ਪੁਲਿਸ ਮੁਲਾਜ਼ਮ। ਪਿਛਲੇ ਸਮੇਂ ਤੋਂ ਚੰਡੀਗੜ੍ਹ ਦੇ ਆਸ-ਪਾਸ ਦੇ ਏਰੀਆ 'ਚ ਫਰਜ਼ੀ ਪੁਲਿਸ ਮੁਲਾਜ਼ਮ ਨਜ਼ਰ ਆ ਰਹੇ ਸਨ। ਇਹ ਨਕਲੀ ਅਧਿਕਾਰੀ ਲੋਕਾਂ ਨੂੰ ਗੱਡੀਆਂ ਦੇ ਦਸਤਾਵੇਜ਼ ਚੈੱਕ ਕਰ ਉਹਨਾਂ ਨੂੰ ਡਰਾ ਧਮਕਾ ਕੇ ਪੈਸੇ ਵਸੂਲਣ ਦੀ ਕੋਸ਼ਿਸ਼ ਕਰ ਰਹੇ ਸਨ। ਇਸੇ ਤਹਿਤ ਮੋਹਾਲੀ ਪੁਲਿਸ ਨੇ ਦੋ ਯੁਵਕਾਂ ਨੂੰ ਗ੍ਰਿਫਤਾਰ ਕੀਤਾ। ਡੀਐਸਪੀ ਕਰਨ ਸੰਧੂ ਨੇ ਦੱਸਿਆ ਕਿ ਸਾਡੀ ਟੀਮ ਵੱਲੋਂ ਗੰਭੀਰ ਜਾਂਚ 'ਚ ਇਹਨਾਂ ਨੌਜਵਾਨਾਂ ਦੀ ਪਹਿਚਾਣ ਕਰਕੇ ਇਹਨਾਂ ਨੂੰ ਫੜਿਆ ਗਿਆ ਹੈ। ਉਹਨਾਂ ਤੋਂ ਪੁੱਛਤਾਛ ਜਾਰੀ ਹੈ ਅਤੇ ਉਹਨਾਂ ਤੋਂ ਇੱਕ ਖਿਡੌਣੇ ਵਾਲੀ ਪਿਸਤੌਲ ਵੀ ਬਰਾਮਦ ਹੋਈ ਹੈ। ਪੁਲਿਸ ਨੇ ਆਸ਼ਵਾਸਨ ਦਿੱਤਾ ਹੈ ਕਿ ਇੱਦਾਂ ਦੀਆਂ ਧਾਂਦਲੀਆਂ ਕਰਨ ਵਾਲਿਆਂ ਤੇ ਸਖਤ ਕਾਰਵਾਈ ਕੀਤੀ ਜਾਵੇਗੀ।
ਜਿਹੜੇ ਆ ਪੁਲਿਸ ਵਾਲੇ ਨਕਲੀ ਜਿਨ੍ਹਾਂ ਦਾ I card ਮਿਲਿਆ ਤੇ ਨਾਲ ਟੋਏ ਪਿਸਟਲ ਮਿਲੀ ਹੈ, ਉਹ ਕੀ ਮਾਮਲਾ ਸਰ, ਥੋੜ੍ਹਾ ਜਿਹਾ ਦੱਸੋ।
ਬੇਸਿਕਲੀ ਜੀ ਸਾਡੇ ਕੋਲ ਇੱਕ ਸੀਕ੍ਰੇਟ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ ਤੇ ਕੁਛ ਵਿਅਕਤੀ ਨੇ ਜਿਹੜੇ ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸ ਕੇ ਤੇ ਲੋਕਾਂ ਨਾਲ ਠੱਗੀਆਂ ਮਾਰ ਰਹੇ ਨੇ। ਉਸੇ ਇਨਫੋਰਮੇਸ਼ਨ ਨੂੰ ਡਿਵੈਲਪ ਕਰਦੇ ਹੋਏ ਅਹ, ਸਾਡੀ ਸਨੀ ਇਨਕਲੇਵ ਥਾਣਾ ਸਿਟੀ ਖਰੜ ਦੀ ਟੀਮ ਨੇ ਅਹ, ਛਾਪਾ ਉਹਨਾਂ ਨੂੰ ਰੋਕਿਆ, ਨਾਕੇ ਤੇ ਰੋਕ ਕੇ ਤੇ ਇਹਨਾਂ ਜਿਹੜੇ ਟੋਟਲ ਚਾਰ ਜਣੇ ਇਹਨਾਂ ਨੂੰ ਗ੍ਰਿਫਤਾਰ ਕੀਤਾ।
ਕੌਣ ਕੌਣ ਸੀਗੇ ਸਰ ਤੇ ਕਿੱਥੋਂ ਕਿੱਥੋਂ ਦੇ ਨੇ?
ਇਹ ਜੀ ਚਾਰ ਦੋਸ਼ੀ ਨੇ, ਅਹ, ਇੱਕ ਨਿਆ ਗਾਉਂ ਦਾ ਰਹਿਣ ਵਾਲਾ, ਇੱਕ ਮਲੋਆ ਸਾਈਡ ਦਾ, ਇੱਕ ਜ਼ੀਰਕਪੁਰ ਦਾ ਤੇ ਚੌਥਾ ਸਮਾਣੇ ਦਾ ਰਹਿਣ ਵਾਲਾ ਤੇ ਤਿੰਨ ਦਾ ਪਿੱਛੇ ਕ੍ਰਿਮੀਨਲ ਰਿਕਾਰਡ ਵੀ ਹੈਗਾ।
ਕਿ ਕਿਸ ਤਰ੍ਹਾਂ ਦਾ ਕ੍ਰਿਮੀਨਲ ਰਿਕਾਰਡ ਸੀਗਾ ਇਹਨਾਂ ਦਾ? ਪਹਿਲਾਂ ਕੋਈ ਲੜਾਈ ਝਗੜੇ ਦੇ ਪਰਚੇ ਹੈਗੇ ਜਾਂ ਕੋਈ ਚੋਰੀ ਚਕਾਰੀ ਦੇ ਪਰਚੇ ਜਾਂ ਕੁਛ ਇਹੋ ਜਿਹੇ ਪਰਚੇ ਹੋਏ ਹੋਣ, ਇਹਨਾਂ ਤੇ ਕੋਈ ਰਿਕਾਰਡ ਹੈਗਾ?
ਇੱਕ ਤੇ ਹਜੇ ਤੱਕ ਜੋ ਸਾਡੇ ਕੋਲ ਰਿਕਾਰਡ ਆਇਆ ਜੀ, ਇੱਕ ਤੇ ਚੋਰੀ ਦਾ ਪਹਿਲਾਂ ਦਾ ਪਰਚਾ ਤੇ ਦੋ ਤੇ ਐਨਡੀਪੀਐਸ ਦਾ ਪਰਚਾ ਜੀ।
ਐਨਡੀਪੀਐਸ ਦਾ ਪਰਚਾ। ਕਿੱਥੇ ਹੈਗੇ ਨੇ ਪਰਚੇ ਇਹਨਾਂ ਦੇ? ਇੱਥੇ ਲੋਕਲ ਹੀ?
ਅਹ ਨਹੀਂ ਜੀ, ਇਹਨਾਂ ਦੇ ਰਿਹਾਇਸ਼ੀ ਏਰੀਏ ਦੇ ਪਰਚੇ ਨੇ।
ਜਿਹੜਾ ਸਮਾਣਾ ਦੱਸ ਰਹੇ ਹੋ ਉਸ ਪਾਸੇ?
ਇੱਕ ਸਮਾਣਾ ਦਾ, ਜਿਵੇਂ ਮੈਂ ਤੁਹਾਨੂੰ ਦੱਸਿਆ, ਇੱਕ ਨਿਆ ਗਾਉਂ ਦਾ ਰਹਿਣ ਵਾਲਾ, ਚੋਰੀ ਦਾ ਮੁਕੱਦਮਾ ਉਹਨਾਂ ਦਾ ਨਿਆ ਗਾਉਂ ਦਾ।
ਅੱਛਾ ਜੀ। ਹੋਰ ਇਹ ਹੁਣ ਇਹਨਾਂ ਦੇ ਤੁਸੀਂ ਰਿਮਾਂਡ ਲਿਆ ਇਹਨਾਂ ਦਾ ਤੇ ਅੱਗੇ ਕੋਈ ਪਤਾ ਲੱਗ ਰਿਹਾ ਕੁਝ ਹੋਰ ਵੀ?
ਬਿਲਕੁਲ ਜੀ, ਬਿਲਕੁਲ। ਜਿਵੇਂ ਤੁਹਾਨੂੰ ਦੱਸਿਆ ਕਿ ਇਹਨਾਂ ਤੋਂ ਅਹ, ਇਹਨਾਂ ਨੇ ਲੋਗੋ ਜਿਹੜਾ ਮਿਸਯੂਜ਼ ਕਰਦੇ ਸੀ, ਇੰਪਰਸਨੇਸ਼ਨ ਕਰ ਰਹੇ ਸੀਗੇ punjab police ਦਾ ਲੋਗੋ, ਇਹਨਾਂ ਕੋਲ ਇੱਕ ਜਾਅਲੀ I card ਤੇ ਇੱਕ ਟੋਏ ਪਿਸਟਲ, ਉਹ ਸਾਰੀਆਂ ਚੀਜ਼ਾਂ ਬਰਾਮਦ ਕੀਤੀਆਂ। ਇਹਨਾਂ ਤੋਂ ਡੂੰਘਾਈ ਨਾਲ ਪੁੱਛਗਿੱਛ, ਸਖਤੀ ਨਾਲ ਪੁੱਛਗਿੱਛ ਕਰ ਰਹੇ ਹਾਂ ਕਿ ਕੋਈ ਹੋਰ ਜੋ ਇਹਦੇ ਇਹੋ ਜਿਹੇ ਇੰਸੀਡੈਂਟ ਨੂੰ ਇਹਨਾਂ ਨੇ ਕੋਈ ਅੰਜਾਮ ਦਿੱਤਾ ਹੋਵੇ ਤਾਂ ਉਹਦੇ 'ਚ ਉਸ ਸੰਬੰਧੀ ਤਫਤੀਸ਼ ਜਾਰੀ ਹੈ।
ਨਹੀਂ, ਹਾਲੇ ਤੱਕ ਤਫਤੀਸ਼ ਦੇ ਵਿੱਚ ਕੁਝ ਵੀ ਨਹੀਂ ਮਤਲਬ ਸਾਹਮਣੇ ਆ ਰਿਹਾ ਕਿ ਇਹ ਮਤਲਬ ਕੁਝ ਕਰ ਚੁੱਕੇ ਸੀਗੇ ਜਾਂ ਕਰਨ ਜਾ ਰਹੇ ਸੀਗੇ?
ਦੇਖੋ ਜੀ, ਇਹ ਬੜਾ ਪ੍ਰੀਲਿਮਿਨਰੀ ਹੈ ਡਿਸਕਲੋਜ਼ ਕਰਨਾ। ਸਾਡੀ ਜਿਹੜੀ ਇੰਟਰਨਲ ਤਫਤੀਸ਼ ਹੈ, ਉਹਦੇ ਵਿੱਚ ਅਸੀਂ ਕੰਪਲੇਨੈਂਟ ਨੂੰ ਰਾਬਤਾ ਕਰਕੇ, ਇਹਨਾਂ ਤੋਂ ਪੁੱਛਗਿੱਛ ਕਰਕੇ, ਕੰਪਲੇਨੈਂਟ ਨਾਲ ਰਾਬਤਾ ਕਰਕੇ, ਉਹਨਾਂ ਨੂੰ ਪ੍ਰੋਪਰ ਕੰਫੀਡੈਂਸ ਲੈ ਕੇ ਫਿਰ ਜਿਹੜੀ ਅਗਲੀ ਤਫਤੀਸ਼ ਆਰੰਭ ਕਰਦੇ ਹਾਂ।
ਤੇ ਇਹਨਾਂ ਕੋਲ ਕੋਈ ਮਨੀ ਵੀ ਕੋਈ ਅਹ, ਬਰਾਮਦ ਹੋਈ?
ਹਾਂਜੀ, ਇਹਨਾਂ ਤੋਂ ਪੰਦਰਾਂ ਹਜ਼ਾਰ ਰੁਪਏ ਬਰਾਮਦ।
ਜਾਂ ਜਿਹੜੇ ਆ ਪੁਲਿਸ ਵਾਲੇ ਨਕਲੀ ਜਿਨ੍ਹਾਂ ਦਾ I card ਮਿਲਿਆ ਤੇ ਨਾਲ ਟੋਏ ਪਿਸਟਲ ਮਿਲੀ ਹੈ, ਉਹ ਕੀ ਮਾਮਲਾ ਸਰ, ਥੋੜ੍ਹਾ ਜਿਹਾ ਦੱਸੋ।
ਬੇਸਿਕਲੀ ਜੀ ਸਾਡੇ ਕੋਲ ਇੱਕ ਸੀਕ੍ਰੇਟ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ ਤੇ ਕੁਛ ਵਿਅਕਤੀ ਨੇ ਜਿਹੜੇ ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸ ਕੇ ਤੇ ਲੋਕਾਂ ਨਾਲ ਠੱਗੀਆਂ ਮਾਰ ਰਹੇ ਨੇ। ਉਸੇ ਇਨਫੋਰਮੇਸ਼ਨ ਨੂੰ ਡਿਵੈਲਪ ਕਰਦੇ ਹੋਏ ਅਹ, ਸਾਡੀ ਸਨੀ ਇਨਕਲੇਵ ਥਾਣਾ ਸਿਟੀ ਖਰੜ ਦੀ ਟੀਮ ਨੇ ਅਹ, ਛਾਪਾ ਉਹਨਾਂ ਨੂੰ ਰੋਕਿਆ, ਨਾਕੇ ਤੇ ਰੋਕ ਕੇ ਤੇ ਇਹਨਾਂ ਜਿਹੜੇ ਟੋਟਲ ਚਾਰ ਜਣੇ ਇਹਨਾਂ ਨੂੰ ਗ੍ਰਿਫਤਾਰ ਕੀਤਾ।
ਕੌਣ ਕੌਣ ਸੀਗੇ ਸਰ ਤੇ ਕਿੱਥੋਂ ਕਿੱਥੋਂ ਦੇ ਨੇ?
ਇਹ ਜੀ ਚਾਰ ਦੋਸ਼ੀ ਨੇ, ਅਹ ਇੱਕ ਨਿਆ ਗਾਉਂ ਦਾ ਰਹਿਣ ਵਾਲਾ, ਇੱਕ ਮਲੋਆ ਸਾਈਡ ਦਾ, ਇੱਕ ਜ਼ੀਰਕਪੁਰ ਦਾ ਤੇ ਚੌਥਾ ਸਮਾਣੇ ਦਾ ਰਹਿਣ ਵਾਲਾ ਤੇ ਤਿੰਨ ਦਾ ਪਿੱਛੇ ਕ੍ਰਿਮੀਨਲ ਰਿਕਾਰਡ ਵੀ ਹੈਗਾ।
ਕਿ ਕਿਸ ਤਰ੍ਹਾਂ ਦਾ ਕ੍ਰਿਮੀਨਲ ਰਿਕਾਰਡ ਸੀਗਾ ਇਹਨਾਂ ਦਾ ਪਹਿਲਾਂ? ਕੋਈ ਲੜਾਈ ਝਗੜੇ ਦੇ ਪਰਚੇ ਹੈਗੇ ਜਾਂ ਕੋਈ ਚੋਰੀ ਚਕਾਰੀ ਦੇ ਪਰਚੇ ਜਾਂ ਕੁਛ ਇਹੋ ਜਿਹੇ ਪਰਚੇ ਹੋਏ ਹੋਣ ਇਹਨਾਂ ਤੇ, ਕੋਈ ਰਿਕਾਰਡ ਹੈਗਾ?
ਇੱਕ ਤੇ ਹਜੇ ਤੱਕ ਜੋ ਸਾਡੇ ਕੋਲ ਰਿਕਾਰਡ ਆਇਆ ਜੀ, ਇੱਕ ਤੇ ਚੋਰੀ ਦਾ ਪਹਿਲਾਂ ਦਾ ਪਰਚਾ ਤੇ ਦੋ ਤੇ ਐਨਡੀਪੀਐਸ ਦਾ ਪਰਚਾ ਜੀ।
ਐਨਡੀਪੀਐਸ ਦਾ ਪਰਚਾ। ਕਿੱਥੇ ਹੈਗੇ ਨੇ ਇਹ ਪਰਚੇ ਇਹਨਾਂ ਦੇ? ਇੱਥੇ ਲੋਕਲ ਹੀ?
ਅਹ ਨਹੀਂ ਜੀ, ਇਹਨਾਂ ਦੇ ਰਿਹਾਇਸ਼ੀ ਏਰੀਏ ਦੇ ਪਰਚੇ ਨੇ।
ਜਿਹੜਾ ਸਮਾਣਾ ਦੱਸ ਰਹੇ ਹੋ ਉਸ ਪਾਸੇ ਦੇ?
ਇੱਕ ਸਮਾਣਾ ਦਾ, ਜਿਵੇਂ ਮੈਂ ਤੁਹਾਨੂੰ ਦੱਸਿਆ, ਇੱਕ ਨਿਆ ਗਾਉਂ ਦਾ ਰਹਿਣ ਵਾਲਾ, ਚੋਰੀ ਦਾ ਮੁਕੱਦਮਾ ਉਹਨਾਂ ਦਾ ਨਿਆ ਗਾਉਂ ਦਾ।
ਅੱਛਾ ਜੀ। ਹੋਰ ਇਹ ਹੁਣ ਇਹਨਾਂ ਦੇ ਤੁਸੀਂ ਰਿਮਾਂਡ ਲਿਆ ਇਹਨਾਂ ਦਾ ਤੇ ਅੱਗੇ ਕੋਈ ਪਤਾ ਲੱਗ ਰਿਹਾ ਕੁਝ ਹੋਰ ਵੀ?
ਬਿਲਕੁਲ ਜੀ ਬਿਲਕੁਲ, ਜਿਵੇਂ ਤੁਹਾਨੂੰ ਦੱਸਿਆ ਕਿ ਇਹਨਾਂ ਤੋਂ ਅਹ, ਇਹਨਾਂ ਨੇ ਲੋਗੋ ਜਿਹੜਾ ਮਿਸਯੂਜ਼ ਕਰਦੇ ਸੀ, ਪਰਸਨੇਸ਼ਨ ਕਰ ਰਹੇ ਸੀਗੇ punjab police ਦਾ ਲੋਗੋ, ਇਹਨਾਂ ਕੋਲ ਇੱਕ ਜਾਲੀ I card ਤੇ ਇੱਕ ਟੋਏ ਪਿਸਟਲ, ਉਹ ਸਾਰੀਆਂ ਚੀਜ਼ਾਂ ਬਰਾਮਦ ਕੀਤੀਆਂ। ਇਹਨਾਂ ਤੋਂ ਡੂੰਘਾਈ ਨਾਲ ਪੁੱਛਗਿੱਛ, ਸਖਤੀ ਨਾਲ ਪੁੱਛਗਿੱਛ ਕਰ ਰਹੇ ਹਾਂ ਕਿ ਕੋਈ ਹੋਰ ਜੋ ਇਹਦੇ ਇਹੋ ਜਿਹੇ ਇੰਸੀਡੈਂਟ ਨੂੰ ਇਹਨਾਂ ਨੇ ਕੋਈ ਅੰਜਾਮ ਦਿੱਤਾ ਹੋਵੇ ਤਾਂ ਉਹਦੇ 'ਚ ਉਸ ਸੰਬੰਧੀ ਤਫਤੀਸ਼ ਜਾਰੀ ਹੈ।
ਨਹੀਂ, ਹਾਲੇ ਤੱਕ ਤਫਤੀਸ਼ ਦੇ ਵਿੱਚ ਕੁਝ ਵੀ ਨਹੀਂ ਮਤਲਬ ਸਾਹਮਣੇ ਆ ਰਿਹਾ ਕਿ ਇਹ ਮਤਲਬ ਕੁਝ ਕਰ ਚੁੱਕੇ ਸੀਗੇ ਜਾਂ ਕਰਨ ਜਾ ਰਹੇ ਸੀਗੇ?
ਦੇਖੋ ਜੀ, ਇਹ ਬੜਾ ਪ੍ਰੀਲਿਮਿਨਰੀ ਹੈ ਡਿਸਕਲੋਜ਼ ਕਰਨਾ। ਸਾਡੀ ਜਿਹੜੀ ਇੰਟਰਨਲ ਤਫਤੀਸ਼ ਹੈ, ਉਹਦੇ ਵਿੱਚ ਅਸੀਂ ਕੰਪਲੇਨੈਂਟ ਨੂੰ ਰਾਬਤਾ ਕਰਕੇ, ਇਹਨਾਂ ਤੋਂ ਪੁੱਛਗਿੱਛ ਕਰਕੇ, ਕੰਪਲੇਨੈਂਟ ਨਾਲ ਰਾਬਤਾ ਕਰਕੇ, ਉਹਨਾਂ ਨੂੰ ਪ੍ਰੋਪਰ ਕੰਫੀਡੈਂਸ ਲੈ ਕੇ ਫਿਰ ਜਿਹੜੀ ਅਗਲੀ ਤਫਤੀਸ਼ ਆਰੰਭ ਕਰਦੇ ਹਾਂ।
ਤੇ ਇਹਨਾਂ ਕੋਲ ਕੋਈ ਮਨੀ ਵੀ ਕੋਈ ਅਹ, ਬਰਾਮਦ ਹੋਈ ਜੀ?
ਹਾਂਜੀ, ਇਹਨਾਂ ਤੋਂ ਪੰਦਰਾਂ ਹਜ਼ਾਰ ਰੁਪਏ ਬਰਾਮਦ।